ਅੱਜ ਦੀ ਰੈਲੀ 'ਚ ਪੂਰਾ ਉਤਸ਼ਾਹ ਏ। ਇਹ ਜਿਹੜੀ ਆਪਣਾ ਨਰੇਗਾ ਦੀ ਅਸੀਂ ਰੈਲੀ ਕਰ ਰਹੇ ਹਾਂ, ਇਹ ਸਰਦਾਰ ਮਨਮੋਹਨ ਸਿੰਘ ਸਾਡੇ ਮਰਹੂਮ ਰੇਤਾ, ਅੱਜ ਚਲੋ ਦੁਨੀਆ 'ਚ ਨਹੀਂ, ਜਿੱਥੇ ਵੀ ਹੋਣ, ਅਸੀਂ ਤਾਂ ਕਹਿੰਦੇ ਹਾਂ ਵੀ ਚੜ੍ਹਦੀ ਕਲਾ 'ਚ ਹੋਣ। ਉਹਨਾਂ ਨੇ ਇਹ ਸ਼ੁਰੂ ਕਰੀ ਸੀ ਵੀ ਜਿਹੜਾ ਗਰੀਬ ਬੰਦਾ ਬੇਰੁਜ਼ਗਾਰ ਆ, ਉਹਨੂੰ 100 ਦਿਨ ਦਾ ਰੁਜ਼ਗਾਰ ਮਿਲਣਾ ਚਾਹੀਦਾ ਰੋਟੀ ਦਾ। ਉਹਦੇ ਕਰਕੇ ਸ਼ੁਰੂ ਕਰੀ। ਸਰਕਾਰ ਨੇ ਪਾਲਿਸੀ ਬਣਾ ਲਈ ਨਵੀਂ ਆਪਦੇ ਮੁਤਾਬਕ ਵੀ 40% ਪੰਜਾਬ ਸਰਕਾਰ ਪਾਊਗਾ। ਪੰਜਾਬ ਸਰਕਾਰ ਤਾਂ 10% ਵੀ ਪਾਉਣਾ ਮੁਸ਼ਕਲ ਹੋਇਆ ਵਾ ਇਹਨਾਂ ਨੂੰ, ਇਹ 40 ਕਿੱਥੋਂ ਪਾ ਦੇਣਗੇ? ਉਹਦੇ ਕਰਕੇ ਹੁਣ ਇਹ ਬੰਦ ਪਈ ਆ। ਅਸੀਂ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨੂੰ ਸ਼ੁਰੂ ਕੀਤਾ ਜਾਵੇ, ਜਿਹੜੇ ਗਰੀਬ ਸਾਡੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਕਈ ਬੰਦਿਆਂ ਦਾ ਤਾਂ ਚੁੱਲ੍ਹਾ ਵੀ ਨਹੀਂ ਚੱਲਦਾ ਅੱਜ, ਇਹ ਹਾਲਾਤ ਨੇ। ਇਹ ਅਸੀਂ ਉਨਾ ਚਿਰ ਰੈਲੀਆਂ ਕਰਦੇ ਰਹਾਂਗੇ ਜਿੰਨਾ ਚਿਰ ਇਹਨੂੰ ਚਾਲੂ ਨਹੀਂ ਕਰਦੇ। ਚਾਹੇ ਦਿੱਲੀ ਜਾਣਾ ਪਵੇ ਤਾਂ ਵੀ ਨਹੀਂ ਹਟਾਂਗੇ, ਪਰ ਇਹਨੂੰ ਚਾਲੂ ਕਰਾ ਕੇ ਬੰਦ ਕਰਾਂਗੇ।
ਦੇਖੋ, ਨਾਭੇ ਹਲਕੇ 'ਚ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨਾਲ ਬੜਾ ਪਿਆਰ ਆ ਨਾਭੇ ਹਲਕੇ ਦੇ ਲੋਕਾਂ ਦਾ, ਔਰ ਜੋ ਮਨਰੇਗਾ ਨਾਲ ਕਾਮਿਆਂ ਨਾਲ ਜੋ ਧੱਕਾ ਹੋਇਆ ਮੋਦੀ ਸਰਕਾਰ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਪਣਾ ਮਨਰੇਗਾ ਕਾਮਿਆਂ ਦਾ ਧੱਕਾ, ਉਹਦੇ ਖਿਲਾਫ ਅੱਜ ਭਾਦਸੋਂ ਮੰਡੀ ਦੇ ਵਿੱਚ 10 ਤੋਂ 15 ਹਜ਼ਾਰ ਬੰਦਾ ਨਾਭੇ ਹਲਕੇ ਦਾ ਇਕੱਠਾ ਹੋਇਆ ਔਰ ਪੰਜਾਬ ਦੀ ਪੂਰੀ ਲੀਡਰਸ਼ਿਪ ਇੱਥੇ ਪਹੁੰਚੀ ਆ। ਅਸੀਂ ਨਾਭੇ ਹਲਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪੂਰ ਦੇਖੋ, ਬੀਜੇਪੀ ਔਰ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਉਹ ਗਰੀਬਾਂ ਦਾ ਗਲਾ ਘੁੱਟਣ ਵਾਸਤੇ ਲੱਗੀ ਹੈ। ਇਸ ਕਰਕੇ ਅਸੀਂ ਪਿੰਡਾਂ ਪਿੰਡਾਂ ਜਾ ਕੇ, ਕਾਂਗਰਸ ਪਾਰਟੀ ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਸਾਡੇ ਨਾਭੇ ਹਲਕੇ ਦੇ ਵਿੱਚ ਵੀ ਪੂਰੇ ਜ਼ੋਰ ਸ਼ੋਰ ਨਾਲ ਸਾਧੂ ਸਿੰਘ ਵੀ ਲੱਗੇ ਹੋਏ ਨੇ, ਮੈਂ ਵੀ ਲੱਗਿਆ ਹੋਇਆ, ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਲੱਗੇ ਹੋਏ ਨੇ। ਮਨਰੇਗਾ ਦੇ ਵਰਕਰਾਂ ਨੂੰ ਅਸੀਂ ਦੱਸ ਰਹੇ ਹਾਂ ਕਿ ਸਾਡੇ ਨਾਲ ਕਿਸ ਤਰ੍ਹਾਂ ਧੱਕਾ ਹੋ ਰਿਹਾ। ਇਸ ਕਰਕੇ ਅਸੀਂ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਵਾਸਤੇ ਇੱਥੇ ਰੈਲੀਆਂ ਕਰਨ ਜਾ ਰਹੇ ਹਾਂ।